ਮੈਂ ਨਾ ਹਰ ਵਾਰ ਇੰਨੀਆਂ ਸਕੀਮਾਂ ਲਾ ਲਈਆਂ, ਪਰ ਮੇਰੀ ਕੋਈ ਸਕੀਮ ਨਹੀਂ ਚੱਲੀ। ਪਰ ਜਿਹੜੀ ਹੁਣ ਸਕੀਮ ਲਾਉਂਗੀ ਨਾ, ਆਪਣੇ ਆਪ ਕਹਿਣਗੇ ਆ ਚੱਕ ਵੀਹ ਹਜ਼ਾਰ ਰੁਪਈਆ, ਸ਼ੋਪਿੰਗ ਕਰਿਆ। ਮੇਰੀ ਗੱਲ ਸੁਣਿਓ।
ਹਾਂ।
ਮੈਨੂੰ ਨਾ ਮੇਰੀ ਸਹੇਲੀ ਮਿਲੀ ਸੀ ਕੱਲ।
ਅੱਛਾ, ਕੀ ਕਹਿੰਦੀ?
ਵਿਚਾਰੀ ਬੜੀ ਸੈਡ ਸੀ।
ਕਿਉਂ?
ਉਹ ਕਹਿੰਦੀ ਨਾ ਤਾਂ ਮੇਰੇ ਕੋਲੇ ਆਉਣ ਜਾਣ ਵਾਸਤੇ ਕੋਈ ਚੱਜ ਦਾ ਸੂਟ ਹੈ।
ਅੱਛਾ।
ਸਾਰਾ ਮੇਕਅਪ ਦਾ ਸਮਾਨ ਮੁੱਕਿਆ ਪਿਆ।
ਅੱਛਾ।
ਤੇ ਕਹਿੰਦੀ ਨਾਲੇ ਮੇਰੀ ਜੁੱਤੀ ਟੁੱਟੀ ਪਈ ਹੈ।
ਅੱਛਾ, ਫੇਰ?
ਕਹਿੰਦੀ ਮੈਂ ਆਪਦੇ ਘਰ ਵਾਲੇ ਨੂੰ ਬਹੁਤ ਸਮਝਾਇਆ, ਸਕੀਮਾਂ ਵੀ ਬਹੁਤ ਲਾਈਆਂ।
ਹਾਂ। ਅੱਛਾ, ਫੇਰ?
ਪਰ ਹੁਣ ਤਾਂ ਕਹਿੰਦੀ ਮੈਂ ਬਹੁਤ ਅੱਕੀ ਪਈ ਆਂ।
ਕਿਉਂ?
ਹੁਣ ਤਾਂ ਕਹਿੰਦੀ ਮੈਂ ਸਿੱਧਾ ਤਲਾਕ ਹੀ ਦੂੰ।
ਅੱਛਾ ਜੀ।
ਹੂੰ।
ਇਹ ਜਿਹੜੀਆਂ ਤੂੰ ਆਪਦੀ ਸਹੇਲੀ ਵਾਲੀਆਂ ਸਕੀਮਾਂ ਲਾਉਣੀਆਂ ਨਾ, ਮੈਨੂੰ ਸਾਰਾ ਪਤਾ ਹੈ। ਤੇਰੀ ਇਹੀ ਜਿਹੀ ਸਕੀਮ ਲਵਾਉਂਗਾ, ਯਾਦ ਰੱਖੇਂਗੀ। ਦਿਨਾ ਤੈਨੂੰ ਕੱਟ ਕੇ ਚੈੱਕ। ਖੜ ਜਾ ਤੂੰ। ਲੈ ਮੇਰੇ, ਮੈਂ ਵੀ ਕੱਲ ਇੱਕ ਖਬਰ ਪੜ੍ਹੀ।
ਕਿਹੜੀ?
ਕਹਿੰਦੇ ਨੇ ਕਈ ਜਨਾਨੀ ਸੀ, ਆਪਦੇ ਘਰ ਵਾਲੇ ਨੂੰ ਬਹੁਤ ਤੰਗ ਕਰਦੀ ਸੀ ਉਹ, ਮੈਨੂੰ ਸ਼ਾਪਿੰਗ ਕਰਾ ਦੇ ਤੇ ਮੈਨੂੰ ਕਿਤੇ ਘੁਮਾ ਲਿਆ।
ਹੂੰ।
ਉਹ ਵੀ ਬਹੁਤ ਸਕੀਮਾਂ ਲਾਉਂਦੀ ਸੀ।
ਹਾਂ।
ਉਹਦੇ ਘਰ ਵਾਲਾ ਅੱਕ ਗਿਆ ਸੀਗਾ। ਇੱਕ ਦਿਨ ਰਾਤ ਨੂੰ ਨਾ ਸੁੱਤੀ ਪਈ ਸੀ।
ਅੱਛਾ, ਫਿਰ ਕੀ ਹੋਇਆ?
ਫੇਰ ਕੀ ਹੋਣਾ, ਸੁੱਤੀ ਪਈ ਦੀ ਗਲ ਦੱਬਤਾ।
ਹਾਏ ਹਾਏ, ਅੱਜ ਤੋਂ ਬਾਅਦ ਮੈਂ ਨਹੀਂ ਸਕੀਮ ਲਾਉਂਦੀ, ਨਾ ਮੈਂ ਇਹਨਾਂ ਨੂੰ ਸ਼ਾਪਿੰਗ ਕਰਨ ਨੂੰ ਕਹਾਂ। ਬੰਦੇ ਦਾ ਕੀ ਪਤਾ ਹੁੰਦਾ ਰਾਤ ਨੂੰ ਕਿਹੜੇ ਵੇਲੇ ਗਲ ਦੱਬ ਦੇ।
ਮੇਰੀ ਗੱਲ ਸੁਣ, ਆਪਦੀ ਸਹੇਲੀ ਨੂੰ ਕਹਿ ਦੇ ਸਕੀਮਾਂ ਸਕੂਮਾਂ ਘੱਟ ਲਾਵੇ, ਬੰਦੇ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਗਲ ਦੱਬ ਦੇ।
ਹਾਂਜੀ।